ਨਹੀਂ, ਕੀ ਕਾਰਨ ਕੀ ਜਿਹੜਾ ਸੀਗਾ, ਕਿਉਂ ਉਹਨਾਂ ਤੇ ਉਹ ਹਮਲਾ ਹੋਇਆ? ਅੱਜ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਜੋ ਬੰਦਾ ਆਂਦਾ ਹੈਗਾ ਉਹਨੂੰ ਵੱਢਦੇ ਗਏ, ਕੀ ਕਾਰਨ ਕੀ ਮੰਨਦੇ ਹੋ ਇਸ ਨੂੰ ਤੁਸੀਂ?
ਸੋ ਤਾਂ ਕਾਰਨ ਇਹ ਹੈਗਾ ਕਿ ਉਹਨਾਂ ਨੇ ਨਸ਼ੇ ਦਾ ਵਿਰੋਧ ਕੀਤਾ ਸੀਗਾ ਕਿ ਜਿਹੜਾ ਸਾਡੇ ਇਲਾਕੇ ਦੇ ਵਿੱਚ ਦੋ ਵਿਅਕਤੀ ਹੈਗੇ ਆ, ਦੋ ਸ਼ਖਸ ਹੈ, ਉਹ ਨਸ਼ਾ ਵਗੈਰਾ ਵੇਚਦੇ ਆ ਤੇ ਜਿਨ੍ਹਾਂ ਕਰਕੇ ਮੇਰਾ ਹਸਬੰਡ ਨਸ਼ਾ ਕਰਦਾ। ਬਹੁਤ ਵਧੀਆ ਹਾਲ ਚਾਲ ਆ, ਪਰ ਇਲਾਕੇ ਦੇ ਲੋਕਾਂ ਦਾ ਹਾਲ ਚਾਲ ਬਹੁਤ ਮਾੜਾ। ਸੋ ਕੱਲ ਰਾਤ ਅਸੀਂ ਇੱਕ ਜਿਹੜੀ ਖਬਰ ਆ ਸਾਂਝੀ ਕੀਤੀ ਸੀ ਉਸ ਏਰੀਏ ਦੇ ਵਿੱਚ, ਸੋਤਾ ਜੀ ਉੱਥੇ ਗਏ ਸੀਗੇ ਤੇ ਉਹ ਲੇਡੀ ਦਾ ਕਹਿਣਾ ਇਹ ਹੈਗਾ ਸੀਗਾ ਕਿ ਮੇਰਾ ਜਿਹੜਾ ਹਸਬੰਡ ਹੈ ਉਹ ਨਸ਼ੇ ਤੋਂ ਐਡਿਕਟ ਹੈ, ਕਾਫੀ ਸਮੇਂ ਤੋਂ ਨਸ਼ਾ ਵਗੈਰਾ ਕਰ ਰਹੇ ਹੈ। ਉਸ ਤੋਂ ਬਾਅਦ ਕੱਲ ਜਿਹੜਾ ਉੱਥੇ ਇੰਨਾ ਕੁ ਵਿਵਾਦ ਹੋ ਗਿਆ ਕਿ ਉਹ ਵਿਅਕਤੀਆਂ ਨੇ ਅਟੈਕ ਜਿਹੜਾ ਉਹਨਾਂ ਦੇ ਪਰਿਵਾਰ ਤੇ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤਾਂ ਕਾਫੀ ਪਥਰਾਅ ਵੀ ਹੋਇਆ, ਉਹ ਉਲਟਾ ਹੀ ਪੁਲਿਸ ਜਿਹੜਾ ਉਹਨਾਂ ਦਾ ਬਾਈਕ ਵੀ ਹੈ ਜਿਹੜਾ ਉੱਥੋਂ ਦੀ ਲੈ ਕੇ ਜਾ ਚੁੱਕੀ ਸੀ।
ਭਗਵੰਤ ਮਾਨ ਸਰਕਾਰ ਤਾਂ ਲਗਾਤਾਰ ਕਹਿ ਰਹੀ ਹੈ ਕਿ ਇੱਕ ਮੁਹਿੰਮ ਵੀ ਚਲਾਈ ਹੋਈ ਹੈ ਨਸ਼ਾ ਵਿਰੋਧੀ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਾਂ ਜਲੰਧਰ ਜਾਂ ਵੈਸਟ ਦੇ ਵਿੱਚ ਨਸ਼ਾ ਖਤਮ ਹੋ ਗਿਆ ਵਾ?
ਪਰ ਦੇਖੋ, ਅੱਜ ਕਾਫੀ ਜਿਹੜੇ ਲੀਡਰ ਪਹੁੰਚੇ ਸੀ ਉਸ ਇਲਾਕੇ ਤੋਂ, ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਵੀ ਪਹੁੰਚੇ ਸੀ, ਅਸ਼ੋਕ ਸਰੀਨ ਹਿੱਕੀ ਪਹੁੰਚੇ ਸੀ, ਜ਼ਿਲ੍ਹਾ ਪ੍ਰਧਾਨ ਜਿਹੜੇ ਭਾਜਪਾ ਤੋਂ ਕਾਫੀ ਨੁਮਾਇੰਦੇ ਪਹੁੰਚੇ, ਕਾਂਗਰਸ ਪਾਰਟੀ ਤੋਂ ਵੀ ਲੋਕ ਪਹੁੰਚੇ ਸੀ ਜਦੋਂ ਅਸੀਂ ਉੱਥੇ ਕਵਰੇਜ ਕਰ ਰਹੇ ਸੀ। ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਜਿਹੜਾ ਕਿਹਾ ਕਿ ਜਿਹੜੀ ਸਰਕਾਰ ਹੈ ਜੋ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਉਹ ਕਿਤੇ ਨਾ ਕਿਤੇ ਜਿਹੜੇ ਲੋਕ ਵੀ ਕਹਿੰਦੇ ਨੇ ਕਿ ਉਹ ਜਿਹੜੇ ਦਾਅਵੇ ਆ ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆ ਰਹੇ ਆ।
ਤੇ ਜਲੰਧਰ ਤੋਂ ਸਾਡੇ ਨਾਲ ਇੱਕ ਬਹੁਤ ਹੀ ਵਧੀਆ ਪੱਤਰਕਾਰ ਜਿਹੜੇ ਜਿਹੜੇ ਪੂਰੀ ਰਿਪੋਰਟ ਜਿਹੜੀ ਜਲੰਧਰ ਤੋਂ ਦਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੀ ਉੱਥੇ ਅੱਜ ਜਲੰਧਰ ਵੈਸਟ ਦੇ ਵਿੱਚ ਵਾਰਦਾਤ ਹੋਈ। ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਹਾਲ ਚਾਲ ਆ, ਪਰ ਇਲਾਕੇ ਦੇ ਲੋਕਾਂ ਦਾ ਹਾਲ ਚਾਲ ਬਹੁਤ ਮਾੜਾ। ਸੋ ਕੱਲ ਰਾਤ ਅਸੀਂ ਇੱਕ ਜਿਹੜੀ ਖਬਰ ਆ ਸਾਂਝੀ ਕੀਤੀ ਸੀ ਉਸ ਏਰੀਏ ਦੇ ਵਿੱਚ, ਸੋਤਾ ਜੀ ਉੱਥੇ ਗਏ ਸੀਗੇ ਤੇ ਉਹ ਲੇਡੀ ਦਾ ਕਹਿਣਾ ਇਹ ਹੈਗਾ ਸੀਗਾ ਕਿ ਮੇਰਾ ਜਿਹੜਾ ਹਸਬੰਡ ਹੈ ਉਹ ਨਸ਼ੇ ਤੋਂ ਐਡਿਕਟ ਹੈ, ਕਾਫੀ ਸਮੇਂ ਤੋਂ ਨਸ਼ਾ ਵਗੈਰਾ ਕਰ ਰਹੇ ਹੈ, ਪਰ ਜਿਨ੍ਹਾਂ ਨੇ ਨਸ਼ੇ ਵਗੈਰਾ ਤੇ ਲਗਾਇਆ ਤੇ ਉਹਨਾਂ ਤੇ ਉਹਨਾਂ ਨੇ ਆਰੋਪ ਲਗਾਏ ਸੀ ਕਿ ਇਹ ਵਿਅਕਤੀ ਨੇ ਮੈਨੂੰ ਲੜਕੇ ਨੂੰ ਨਸ਼ੇ ਤੇ ਲਗਾਇਆ ਤਾਂ ਮੈਂ ਰੋਕਿਆ। ਦੋ ਚਾਰ ਵਾਰ ਰੋਕਣ ਤੋਂ ਬਾਅਦ ਉਸ ਤੋਂ ਬਾਅਦ ਕੱਲ ਜਿਹੜਾ ਉੱਥੇ ਇੰਨਾ ਕੁ ਵਿਵਾਦ ਹੋ ਗਿਆ ਕਿ ਉਹ ਵਿਅਕਤੀਆਂ ਨੇ ਅਟੈਕ ਜਿਹੜਾ ਉਹਨਾਂ ਦੇ ਪਰਿਵਾਰ ਤੇ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤਾਂ ਕਾਫੀ ਪਥਰਾਅ ਵੀ ਹੋਇਆ, ਉਹ ਉਲਟਾ ਹੀ ਪੁਲਿਸ ਜਿਹੜਾ ਉਹਨਾਂ ਦਾ ਬਾਈਕ ਵੀ ਹੈ ਜਿਹੜਾ ਉੱਥੋਂ ਦੀ ਲੈ ਕੇ ਜਾ ਚੁੱਕੀ ਸੀ। ਸੋ ਕੱਲ ਦੀ ਘਟਨਾ ਤੋਂ ਬਾਅਦ ਜਿਹੜਾ ਅੱਜ ਅੱਜ ਫਿਰ ਜਿਹੜਾ ਉਹ ਸੇਮ ਜਗ੍ਹਾ ਦੇ ਉੱਪਰ ਇਨਸੀਡੈਂਟ ਜਿਹੜਾ ਦੁਬਾਰਾ ਵਾਪਰ ਗਿਆ।
ਨਹੀਂ, ਕੀ ਕਾਰਨ ਕੀ ਜਿਹੜਾ ਸੀਗਾ, ਕਿਉਂ ਉਹਨਾਂ ਤੇ ਉਹ ਹਮਲਾ ਹੋਇਆ? ਅੱਜ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਜੋ ਬੰਦਾ ਆਂਦਾ ਹੈਗਾ ਉਹਨੂੰ ਵੱਢਦੇ ਗਏ, ਕੀ ਕਾਰਨ ਕੀ ਮੰਨਦੇ ਹੋ ਇਸ ਨੂੰ ਤੁਸੀਂ?
ਸੋ ਤਾਂ ਕਾਰਨ ਇਹ ਹੈਗਾ ਕਿ ਉਹਨਾਂ ਨੇ ਨਸ਼ੇ ਦਾ ਵਿਰੋਧ ਕੀਤਾ ਸੀਗਾ ਕਿ ਜਿਹੜਾ ਸਾਡੇ ਇਲਾਕੇ ਦੇ ਵਿੱਚ ਦੋ ਵਿਅਕਤੀ ਹੈਗੇ ਆ, ਦੋ ਸ਼ਖਸ ਹੈ, ਉਹ ਨਸ਼ਾ ਵਗੈਰਾ ਵੇਚਦੇ ਆ ਤੇ ਜਿਨ੍ਹਾਂ ਕਰਕੇ ਮੇਰਾ ਹਸਬੰਡ ਨਸ਼ਾ ਕਰਦਾ। ਸੋ ਅਸੀਂ ਉਹਨਾਂ ਨੂੰ ਇਹ ਵੀ ਸਵਾਲ ਕੀਤਾ ਸੀ ਕਿ ਜਿਹੜਾ ਨਸ਼ਾ ਹੈ ਕੋਈ ਕਿਸੇ ਨੂੰ ਨਹੀਂ ਲਵਾਉਂਦਾ, ਅਗਰ ਜੇ ਸਾਡੇ ਅੰਦਰ ਜਿਹੜਾ ਹੋਵੇ ਅਸੀਂ ਨਸ਼ਾ ਵਗੈਰਾ ਛੱਡ ਸਕਦੇ ਹਾਂ, ਪਰ ਕਹਿੰਦੇ ਸਾਡੀ ਗਲੀ ਦੇ ਵਿੱਚ ਕੁਝ ਲੋਕ ਜਿਹੜੇ ਨੇ ਨਸ਼ਾ ਵਗੈਰਾ ਵੇਚਦੇ ਆ, ਅਗਰ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਤਾਂ ਜਿਹੜਾ ਉਹ ਕਾਫੀ ਲੋਕ ਜਿਹੜੇ ਜਿੱਦਾਂ ਬਾਹਰੀ ਲੋਕ ਕੁਝ ਆ ਕੇ ਉਹਨਾਂ ਨੇ ਜਿਹੜਾ ਅੱਜ ਅਟੈਕ ਕੀਤਾ। ਕਿ ਇਸ ਚੀਜ਼ ਨੂੰ ਲੈ ਕੇ ਅਸੀਂ ਉਸ ਚੀਜ਼ ਦਾ ਵਿਰੋਧ ਜਤਾਉਂਦੇ ਹਾਂ ਕਿ ਸਾਡਾ ਜਿਹੜਾ ਹਸਬੰਡ ਹੈ, ਉਹਨਾਂ ਨੂੰ ਰੋਕਿਆ ਵੀ ਕਿ ਮੇਰੇ ਹਸਬੰਡ ਨੂੰ ਜਿਹੜਾ ਨਸ਼ੇ ਤੇ ਨਾ ਲਗਾਇਆ ਜਾਵੇ, ਪਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਟੋਟਲੀ ਜਿਹੜਾ ਇਸ ਕੇਸ ਦੇ ਵਿੱਚ ਫੇਲ ਨਜ਼ਰ ਆਇਆ। ਕੱਲ ਪੁਲਿਸ ਦੇ ਅਧਿਕਾਰੀ ਮੌਕੇ ਤੇ ਆਏ, ਜਿਨ੍ਹਾਂ ਵੱਲੋਂ ਕੰਪਲੇਂਟਡ ਪਾਰਟੀ ਸੀ ਉਹਨਾਂ ਦਾ ਹੀ ਮੋਟਰਸਾਈਕਲ ਚੱਕ ਕੇ ਪੁਲਿਸ ਜਿਹੜੀ ਥਾਣੇ ਲੈ ਕੇ ਚਲੀ ਗਈ।
ਤੇ ਭਗਵੰਤ ਮਾਨ ਸਰਕਾਰ ਤਾਂ ਲਗਾਤਾਰ ਕਹਿ ਰਹੀ ਹੈ ਕਿ ਇੱਕ ਮੁਹਿੰਮ ਵੀ ਚਲਾਈ ਹੋਈ ਹੈ ਨਸ਼ਾ ਵਿਰੋਧੀ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਾਂ ਜਲੰਧਰ ਜਾਂ ਵੈਸਟ ਦੇ ਵਿੱਚ ਨਸ਼ਾ ਖਤਮ ਹੋ ਗਿਆ ਵਾ?
ਪਰ ਦੇਖੋ, ਅੱਜ ਕਾਫੀ ਜਿਹੜੇ ਲੀਡਰ ਪਹੁੰਚੇ ਸੀ ਉਸ ਇਲਾਕੇ ਤੋਂ, ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਵੀ ਪਹੁੰਚੇ ਸੀ, ਅਸ਼ੋਕ ਸਰੀਨ ਹਿੱਕੀ ਪਹੁੰਚੇ ਸੀ, ਜ਼ਿਲ੍ਹਾ ਪ੍ਰਧਾਨ ਜਿਹੜੇ ਭਾਜਪਾ ਤੋਂ ਕਾਫੀ ਨੁਮਾਇੰਦੇ ਪਹੁੰਚੇ, ਕਾਂਗਰਸ ਪਾਰਟੀ ਤੋਂ ਵੀ ਲੋਕ ਪਹੁੰਚੇ ਸੀ ਜਦੋਂ ਅਸੀਂ ਉੱਥੇ ਕਵਰੇਜ ਕਰ ਰਹੇ ਸੀ। ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਜਿਹੜਾ ਕਿਹਾ ਕਿ ਜਿਹੜੀ ਸਰਕਾਰ ਹੈ, ਜੋ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਉਹ ਕਿਤੇ ਨਾ ਕਿਤੇ ਜਿਹੜੇ ਲੋਕ ਵੀ ਕਹਿੰਦੇ ਨੇ ਕਿ ਉਹ ਜਿਹੜੇ ਦਾਅਵੇ ਆ ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆ ਰਹੇ ਆ। ਉਹ ਲੋਕਾਂ ਨੂੰ ਜਿਹੜੀ ਹਕੀਕਤ ਹੈ ਗਰਾਊਂਡ ਲੈਵਲ, ਉਹ ਨਹੀਂ ਜਿਹੜੀ ਹੈ ਪ- ਪ੍ਰਸ਼ਾਸਨ ਨੂੰ ਪਤਾ ਲੱਗ ਰਹੀ। ਅੱਜ ਜਿਹੜੇ ਲੋਕ ਹੈ ਇਸ ਚੀਜ਼ ਦੀ ਜਿਹੜੀ ਹੈ ਤਰਾਹੀ ਤਰਾਹੀ ਕਰ ਰਹੇ ਕਿ ਜਿਹੜਾ ਨਸ਼ਾ ਸਾਡੇ ਏਰੀਏ ਵਿੱਚ ਹੈ ਉਹਨੂੰ ਜਿਹੜਾ ਬੰਦ ਕਰਵਾਇਆ ਜਾਵੇ।
ਤੇ ਅਸੀਂ ਇਹ ਵੀ ਸੁਣਿਆ ਕਿ ਰਾਹ ਆਂਦੇ ਜੋ ਵੀ ਇਨਸਾਨ ਆ ਰਹੇ, ਉਹਨੂੰ ਵੱਢੀ ਜਾ ਰਹੇ ਸੀਗੇ ਉਹ।
ਨਹੀਂ, ਇਦਾਂ ਦੀ ਚਲੋ ਕੋਈ ਗੱਲ ਨਹੀਂ ਹੋਈ। ਅ, ਜਦੋਂ ਇਹ ਇਨਸੀਡੈਂਟ ਹੋਇਆ ਕਿ ਜਿਹੜੇ ਆਸ-ਪਾਸ ਜਿਨ੍ਹਾਂ ਦੀਆਂ ਦੁਕਾਨਾਂ ਜਾਂ ਜਿਹੜੇ ਕੋਈ ਵਪਾਰੀ ਨੇ ਜਾਂ ਜਿਹੜੇ ਆਸ-ਪਾਸ ਘਰ ਨੇ, ਉਹਨਾਂ ਤੇ ਵੀ ਅਟੈਕ ਉਹਨਾਂ ਵੱਲੋਂ ਜਿਹੜਾ ਵਿਅਕਤੀਆਂ ਵੱਲੋਂ ਕਰ ਦਿੱਤਾ ਗਿਆ ਅੱਜ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਜਲੰਧਰ ਦੇ ਵਿੱਚ ਵਾਰਦਾਤਾਂ ਜਿਹੜੀਆਂ ਕਤਲੇਆਮ ਜਿਹੜਾ ਹੋ ਰਿਹਾ, ਕਿਸ ਤਰ੍ਹਾਂ ਇਹਨਾਂ ਜਿਹੜਾ ਉਹ ਵਾਰਦਾਤਾਂ ਨੂੰ ਤੇ ਨਸ਼ੇ ਨੂੰ ਜਿਹੜੀ ਠੱਲ ਪਏਗੀ, ਇਹ ਤਾਂ ਹੁਣ ਸਰਕਾਰ ਦੇ ਉੱਤੇ ਜਾਂ ਪੰਜਾਬ ਪੁਲਿਸ ਦੇ ਉੱਤੇ ਹੀ ਡਿਪੈਂਡ ਕਰਦਾ ਵਾ। ਤੇ ਹੁਣ ਦੇਖਣਾ ਹੋਵੇਗਾ ਕਿੰਨੀ ਦੇਰ ਦੇ ਵਿੱਚ ਇਹ ਚੀਜ਼ਾਂ ਦੇ ਉੱਤੇ ਜਿਹੜੀ ਠੱਲ ਪੈਂਦੀ। ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।